ਸਤ ਸਤ ਕਰ। ਕਿੱਥੇ ਮੰਨੀ ਅਹੀਂ, ਐਵੇਂ ਬਾਬਾ ਜ਼ੋਰ ਲਾਉਂਦਾ ਹੁੰਦਾ, ਸਾਡਾ ਸੰਦੀਪ ਸੋਹਣੀ। ਉਹ ਬੜੀ ਉੱਚੀ ਅਰਦਾਸ ਕਰੂ, ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ। ਮੈਨੂੰ ਕਹਿੰਦਾ ਹੱਸਦਾ ਕਾਹਤੋਂ ਆ? ਮੈਂ ਕਿਹਾ ਮੈਨੂੰ ਹਾਸਾ ਆਉਂਦਾ। ਇਹ ਉਹ ਜਿਹੜੇ ਸਿੱਖਾਂ ਦੀ ਮੱਤ ਉੱਚੀ ਸੀ ਜਿਹੜੇ ਪੁਰਾਣੇ, ਹੁਣ ਵਾਲਿਆਂ ਦੀ ਤੇ ਮੱਤ ਗਿੱਟਿਆਂ 'ਚ। ਮੈਂ ਕਿਹਾ ਇਹ ਤੇ ਬੀਬੀ ਮਰ ਜਾਂਦੀ, ਕਿੰਨੀ ਮਾਂ ਨੇ ਜੰਮਿਆ ਪਾਲਿਆ ਤੇ ਉਹ ਮਰੀ ਤੇ ਪਕੌੜੇ ਖਵਾਉਂਦੇ ਪੰਜ ਤਰ੍ਹਾਂ ਦੇ, ਛੇ ਤਰ੍ਹਾਂ ਦੇ ਗੁਲਾਬ ਜਾਮਨੂੰ ਤੇ ਠੰਡੇ ਪਿਆਉਂਦੇ, ਇਹਨਾਂ ਦੀ ਮੱਤ ਉੱਚੀ ਹੈ। ਇਹ ਗੁਰਦੁਆਰੇ ਦੇ ਲੰਗਰ ਹਾਲ 'ਚ ਟੈਂਟ ਲਾ ਕੇ, ਜੁੱਤੀਆਂ ਪਾ ਕੇ ਤੇ ਕੁਰਸੀਆਂ ਡਾਹ ਕੇ ਬੈਠੇ, ਲੰਗਰ ਹਾਲ ਗੁਰੂ ਦਾ, ਜਿੱਥੇ ਅਕਬਰ ਕਿਤੇ ਨੰਗੇ ਪੈਰੀਂ ਭੁੰਜੇ ਬੈਠਾ। ਆ ਪਿੰਡਾਂ 'ਚ ਜਿੱਥੇ ਵੇਖੋ ਮਰਗ ਦੇ ਭੋਗ ਤੇ ਨਵਾਂ ਹੀ ਕੰਮ ਫੜ ਲਿਆ, ਗੁਰਦੁਆਰੇ ਦੇ ਅੰਦਰ ਹੀ ਟੈਂਟ ਲਾ ਦਿੰਦੇ, ਲੰਗਰ ਹਾਲ 'ਚ ਜੁੱਤੀਆਂ ਪਾ ਕੇ ਬੈਠੇ, ਕੁਰਸੀਆਂ ਦੇ ਉੱਤੇ ਕੀਰਤਨ ਚੱਲਣ ਡਿਆ ਜਿਵੇਂ ਵਿਆਹ ਆਏ ਹੁੰਦੇ ਬੇਬੇ ਦੇ। ਕੋਈ ਡੱਕਣ ਵਾਲਾ ਨਹੀਂ ਰਹਿ ਗਿਆ। ਜਦੋਂ ਸੰਤਾਂ ਦਾ ਟਾਈਮ ਸੀ ਨਾ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਜੀਂਦੇ ਸੀ, ਮਜਾਲ ਕੀ ਕੋਈ ਮਰਜ਼ਾਦਾ ਦੀ ਉਲੰਘਣਾ ਕਰ ਜੇ, ਪਤਾ ਸੀ ਡਾਂਗ ਫਿਰਨੀ। ਹੁਣ ਜਿੱਧਰ ਗਏ ਬਾਣੀਏ, ਹੁਣ ਨਾ ਕੋਈ ਡੱਕਣ ਵਾਲਾ ਨਾ ਕੋਈ। ਜਿਨ੍ਹਾਂ ਨੇ ਡੱਕਣਾ ਸੀ ਉਹ ਆਪ ਗੱਦੇ ਲਾ ਕੇ ਬਹਿ ਗਏ, ਆਪ ਉਹ ਐਸ਼ਾਂ ਕਰਨ ਡਏ ਵੇ। ਤੇ ਕਹਿੰਦੇ ਜਦੋਂ ਡਰਾਈਵਰ ਮੁੱਕ ਜੇ ਤੇ ਗੱਡੀ ਬੇਕਾਬੂ ਹੋ ਜਾਂਦੀ ਹੈ। ਇਸ ਵੇਲੇ ਆਪਣੀ ਕੌਮ ਦਾ ਉਹ ਹਾਲਤ ਹੈ, ਜਿਹਦਾ ਜੋ ਜੀ ਕਰਦਾ ਕਰੀ ਜਾਂਦਾ। ਇੱਕ ਆਨੰਦ ਕਾਰਜ ਹੋਏ, ਪਿੱਛੇ ਜਿਹੇ ਵੀਡੀਓ ਆਈ, ਉਹ ਕੁਰਸੀਆਂ ਤੇ ਬੈਠੇ ਦੋਵੇਂ ਜੀ, ਗੁਰੂ ਗ੍ਰੰਥ ਸਾਹਿਬ ਦੇ ਅੱਗੇ ਗੱਦਾ ਲਾ ਕੇ ਬਹਾਇਆ ਮੁੰਡੇ ਕੁੜੀ ਨੂੰ, ਬਾਹਰ ਦੀ ਸੀ। ਇੱਕ ਸਮੁੰਦਰ ਤੇ ਲਈ ਫਿਰਦੇ ਗੁਰੂ ਗ੍ਰੰਥ ਸਾਹਿਬ ਨੂੰ ਵੀ ਪਿੱਛੋਂ ਫੋਟੋ ਚੰਗੀ ਆਊਗੀ। ਗੁਰੂ ਗ੍ਰੰਥ ਸਾਹਿਬ ਨੂੰ ਗੁਰਦੁਆਰੇ ਚੋਂ ਬਾਹਰ ਸਮੁੰਦਰ ਤੇ ਰੱਖਿਆ। ਪੈਸੇ ਲੋਕਾਂ ਕੋਲ ਜ਼ਿਆਦੇ, ਦਿਮਾਗ 'ਚ ਨੁਕਸ ਪੈ ਗਿਆ। ਤੇ ਸਮੁੰਦਰ ਤੇ ਮਹਾਰਾਜ ਨੂੰ ਰੱਖ ਕੇ ਕੰਢੇ ਤੇ, ਤੇ ਪਿਛਲੇ ਬੰਨੇ ਸਮੁੰਦਰ ਆਉਣ ਡਿਆ ਤੇ ਅਗਾੜੀ ਸੋਫਾ ਲਾ ਕੇ, ਇਹ ਜੀ ਕਰੋੜਪਤੀ ਆ। ਤੇ ਮਹਾਰਾਜ ਕਹਿੰਦੇ, ਮਾਇਆ ਧਾਰੀ ਅਤ ਅੰਨ੍ਹਾ ਬੋਲਾ, ਸ਼ਬਦ ਨਾ ਸੁਣਈ। ਕੱਖ ਨਹੀਂ ਸੁਣਨਾ ਇਹਨਾਂ ਨੇ, ਹਿੱਲ ਗਏ ਹੁਣ, ਆਖੋ ਸਤਿਨਾਮ। ਇਹ ਬਹੁਤਾ ਬੁਰਾ ਹਾਲ ਕਰਤਾ ਜੀ। ਇਹ ਤੇ ਮਹਾਰਾਜ ਹੀ ਆ।